ਦੁਸ਼ਯੰਤ ਚੌਟਾਲਾ ਜਦੋਂ ਇੱਕ ਪਿੰਡ 'ਚ ਗਿਆ ਨਾ ਆਪਣੀ ਪ੍ਰਚਾਰ ਕਰਨ ਲਈ, ਉਹਨੂੰ ਲੋਕਾਂ ਨੇ ਬੋਲਣ ਨਹੀਂ ਦਿੱਤਾ, ਆਮ ਲੋਕਾਂ ਨੇ, ਵੀ ਚੌਟਾਲਾ ਸਾਹਿਬ, ਜਦੋਂ ਅਸੀਂ ਬਾਰਡਰ ਤੇ ਬੈਠੇ ਸੀ, ਤੁਸੀਂ ਬੀਜੇਪੀ ਦੇ ਹੱਕ ਦੀ ਤਾਕਤ ਦਾ, ਕਿਸਾਨਾਂ ਦੀਆਂ ਜਥੇਬੰਦੀਆਂ ਦਾ, ਸੰਯੁਕਤ ਕਿਸਾਨ ਮੋਰਚੇ ਦਾ ਇੱਕ ਵੱਡਾ ਯੋਗਦਾਨ ਹੈ ਔਰ ਵੱਡਾ ਯੋਗਦਾਨ ਸੰਯੁਕਤ ਕਿਸਾਨ ਮੋਰਚੇ ਵਿੱਚ ਵੀ ਤੇ ਹਰਿਆਣੇ ਦੀਆਂ ਕਿਸਾਨ ਜਥੇਬੰਦੀਆਂ, ਯੂਨੀਅਨਾਂ ਦਾ ਵੱਡਾ ਯੋਗਦਾਨ ਹੈ। ਸੋ ਇਸ ਲਈ ਆਪਾਂ ਜਦੋਂ ਆਪਣੇ ਮੁੱਦੇ ਤੇ ਮੰਗਾਂ ਦੇ ਉੱਤੇ ਗੱਲਬਾਤ ਕਰਦੇ ਹਾਂ, ਇੱਥੇ ਦੱਸ ਕੇ ਗੁਰਮੀਤ ਜੀ, ਘੱਟੋ ਘੱਟ ਸਮਰਥਨ ਮੁੱਲ, ਸੀ ਟੂ ਪੰਜਾਹ ਪਰਸੈਂਟ, ਬਿਜਲੀ ਦੇ ਦੋਸ਼ੀਆਂ ਨੂੰ ਸਜ਼ਾਵਾਂ, ਬਿਜਲੀ ਬਿੱਲ ਦੇ ਜਿਹੜੇ ਚਿੱਪ ਵਾਲੇ ਮੀਟਰ ਨੇ ਉਹਨਾਂ ਨੂੰ ਬੰਦ ਕਰੋ, ਸ- ਸਮਾਰਟ ਮੀਟਰਾਂ ਨੂੰ, ਬਿਜਲੀ ਦਾ ਕਾਨੂੰਨ ਬੰਦ ਕਰੋ ਨਵਾਂ ਲਿਆਉਣਾ, ਤੇ ਨਾਲ ਦੀ ਨਾਲ ਹੋਰ ਮੁੱਦੇ ਨੇ ਜਿਹੜੇ ਪਾਣੀ ਦਾ ਮਸਲਾ ਬੋਲ ਕੇ ਗਏ ਨੇ ਸਾਥੀ, ਸਾਫ ਸੁਥਰਾ ਪਾਣੀ ਹਰ ਘਰ ਤੇ ਹਰ ਖੇਤ ਤੱਕ ਪਹੁੰਚੇ। ਇਸੇ ਤਰ੍ਹਾਂ ਕੋਆਪਰੇਟਿਵ ਮਹਿਕਮੇ ਨੂੰ ਅਮਿਤ ਸ਼ਾਹ ਜੀ ਨੇ ਆਪਣੇ ਅੰਡਰ ਕਰਦੇ ਹੋਇਆ ਸਹਿਕਾਰੀ ਮਹਿਕਮਾ, ਉੱਤੋਂ ਕੇਂਦਰ ਸਰਕਾਰ ਸੂਬਿਆਂ ਦੇ ਜਿੰਨੇ ਵੀ ਅਧਿਕਾਰ ਨੇ ਉਹਨਾਂ ਨੂੰ ਲਗਾਤਾਰ ਛਿੱਲ ਰਹੇ ਨੇ। ਕੋਆਪਰੇਟਿਵ ਵਿੱਚ ਮਨਮੋਹਨ ਸਿੰਘ ਦੀ ਸਰਕਾਰ ਵੇਲੇ ਆਪਣੇ ਕਾਨੂੰਨ ਬਣਿਆ ਸੀ, ਲੋਕਾਂ ਨੇ ਲੜ ਕੇ ਬਣਾਇਆ ਸੀ, ਭੂਮੀ ਅਧਿਗ੍ਰਹਿਣ ਬਿੱਲ ਦੋ ਹਜ਼ਾਰ ਤੇਰਾਂ। ਉਹਦੇ ਵਿੱਚ ਬਾਅਦ 'ਚ ਮੋਦੀ ਸਾਹਿਬ ਨੇ ਕੋਸ਼ਿਸ਼ ਕੀਤੀ ਸੀ ਸੋਧ ਕਰਨ ਦੀ, ਲੇਕਿਨ ਲੋਕਾਂ ਨੇ ਫਿਰ ਲੜੇ ਉਹਦੇ ਤੇ, ਫਿਰ ਉਹਨਾਂ ਨੂੰ ਰੋਕਿਆ, ਪਰ ਅੰਤ ਦੇ ਵਿੱਚ ਉਹਨਾਂ ਨੂੰ ਜਦੋਂ ਜ਼ਿਆਦੀ ਬਹੁਗਿਣਤੀ ਆ ਗਈ, ਉਹ ਇੱਕ ਸੋਧਾਂ ਕਰਤੀਆਂ। ਅਸੀਂ ਕਹਿੰਦੇ ਹਾਂ ਕਿ ਲੋਕਾਂ ਦੀਆਂ ਜ਼ਮੀਨਾਂ ਜਿਹੜੀਆਂ ਵੱਡੇ ਵੱਡੇ ਘਰਾਣਿਆਂ ਨੂੰ ਦਿੱਤੀਆਂ ਜਾ ਰਹੀਆਂ ਨੇ, ਜਿਹੜੀਆਂ ਜ਼ਮੀਨਾਂ ਭਾਰਤਮਾਲਾ ਸੁਪਰਫਾਸਟ ਹਾਈਵੇ ਵਾਸਤੇ ਲਈਆਂ ਜਾ ਰਹੀਆਂ ਨੇ, ਉਹ ਤੇ ਲੋਕਾਂ ਨੂੰ ਉਹਨਾਂ ਦੀ ਕੀਮਤ ਤਾਂ ਪੂਰੀ ਦੇ ਦਿਓ, ਉਹਨੂੰ ਬਕਾਇਦਾ ਕਿਸੇ ਕਾਨੂੰਨ ਦੇ ਮੁਤਾਬਕ ਤਾਂ ਦੇ ਦਿਓ। ਜਿਹੜੇ ਲੋਕ ਉੱਜੜ ਰਹੇ ਨੇ ਉਹਨਾਂ ਨੂੰ ਉਜਾੜਾ ਰੋਕਣਾ, ਉਜਾੜਾ ਭੱਤਾ ਦੇਣਾ, ਉਹਨਾਂ ਦਾ ਮੁੜ ਵਸੇਬਾ ਕਰਨਾ, ਇਹਦੀ ਜ਼ਿੰਮੇਵਾਰੀ ਸਰਕਾਰ ਲਵੇ। ਸੋ ਇਹ ਦਰ ਕੀ ਹੋਊਗਾ, ਇਹ ਤੈਅ ਹੋਣਾ ਚਾਹੀਦਾ। ਇਹ ਸਾਰੀਆਂ ਚੀਜ਼ਾਂ ਜੇ ਸਰਕਾਰ ਨਹੀਂ ਕਰ ਸਕਦੀ, ਸਾਡੀਆਂ ਜਥੇਬੰਦੀਆਂ ਦੇ ਆਗੂਆਂ ਨੂੰ ਬੁਲਾ ਲਓ, ਅਸੀਂ ਸਮਝਾਵਾਂਗੇ। ਅਸੀਂ ਇਹ ਸਮਝਾਵਾਂਗੇ ਨਹੀਂ ਭਰਾਵੋ, ਦੋ ਹਜ਼ਾਰ ਅਠਾਰਾਂ ਚ ਜਦੋਂ ਮੱਧ ਪ੍ਰਦੇਸ਼ ਦੇ ਮੰਦਸੌਰ ਜ਼ਿਲ੍ਹੇ ਦੇ ਪਿਪਲੀਆ ਮੰਡੀ ਦੇ ਵਿੱਚ ਕਿਸਾਨ ਕਣਕ ਦਾ ਭਾਅ ਲਈ ਲੜ ਰਹੇ ਸੀ, ਉੱਥੇ ਗੋਲੀ ਚੱਲੀ ਸੀ, ਚਾਰ ਨੌਜਵਾਨ ਕਿਸਾਨ ਸ਼ਹੀਦ। ਨੁਕਸਾਨ ਹੋ ਚੁੱਕਿਆ ਕਿ ਕਰਜ਼ਾ ਕਿਸਾਨਾਂ ਤੇ ਉਸ ਤੋਂ ਕਿਤੇ ਜ਼ਿਆਦਾ ਘੱਟ ਹੈ। ਅਸੀਂ ਕਹਿੰਦੇ ਆ ਅਸੀਂ ਰਾਹੁਲ ਗਾਂਧੀ ਨੂੰ ਵੀ ਕਿਹਾ ਬੜਾ ਸਪਸ਼ਟ ਹੈ ਕਿ ਕਿਸਾਨਾਂ ਦੇ ਕੋਈ ਕਹਿ ਸਕਦਾ ਕਿ ਕਿਸਾਨਾਂ ਦੇ ਕਰਜ਼ੇ ਤੇ ਲੀਕ ਮਾਰੋ ਜੀ, ਇਹ ਕਿਵੇਂ ਵਾਜੂਗੀ? ਅਸੀਂ ਸਪਸ਼ਟ ਕੀਤਾ, ਮੈਂ ਹੀ ਇਹ ਗੱਲ ਸਪਸ਼ਟ ਕੀਤੀ ਸੀ ਕਿ ਮੈਂ ਇੱਕ ਮਰੀਜ਼ ਜਦੋਂ ਐਕਸੀਡੈਂਟ ਹੋ ਜਾਂਦਾ, ਦਿਲ ਦਾ ਦੌਰਾ ਪੈ ਜਾਂਦਾ, ਅਧਰੰਗ ਦਾ ਦੌਰਾ ਪੈ ਜਾਂਦਾ, ਉਹਨੂੰ ਸੱਪ ਕੱਟ ਜੇ, ਉਹਨੂੰ ਜ਼ਹਿਰ ਚੜ੍ਹ ਜੇ, ਉਸ ਮਰੀਜ਼ ਨੂੰ ਜਦੋਂ ਆਪਾਂ ਹਸਪਤਾਲ ਲੈ ਕੇ ਜਾਂਦੇ ਆ, ਉਹਨੂੰ ਐਮਰਜੈਂਸੀ 'ਚ ਲੈ ਜਾਂਦੇ ਆ। ਐਮਰਜੈਂਸੀ ਦਾ ਡਾਕਟਰ ਕਹਿੰਦਾ ਇਹਨੂੰ ਆਈਸੀਯੂ 'ਚ ਰੱਖਣਾ, ਇੰਟੈਂਸਿਵ ਕੇਅਰ ਯੂਨਿਟ ਜਾਣਾ ਪਊਗਾ। ਇੰਟੈਂਸਿਵ ਕੇਅਰ ਯੂਨਿਟ ਦੇ ਵਿੱਚ ਮਰੀਜ਼ ਨੂੰ ਦਾਖਲ ਕਰਕੇ, ਇੱਕ ਦਿਨ ਰੱਖ ਕੇ, ਅੱਧਾ ਦਿਨ ਰੱਖ ਕੇ ਜਾਂ ਦੋ ਦਿਨ ਰੱਖ ਕੇ, ਉਹਨੂੰ ਐਮਰਜੈਂਸੀ ਵਾਲੀ ਹਾਲਤ ਤੋਂ ਬਾਹਰ ਕੱਢ ਕੇ, ਕਰਜ਼ੇ ਤੋਂ ਮੁਕਤ ਹੋ ਕੇ ਤੁਹਾਡੀ ਬਣਾਈ ਹੋਈ ਕਰਜ਼ਾ ਨੀਤੀ ਜਿਹੜੀ ਹੋਊਗੀ, ਵਿਆਜ ਦਰ ਠੀਕ ਹੋਊਗੀ। ਜਿਵੇਂ ਮੰਨ ਲਓ ਆਪਾਂ ਲਿਮਟ ਤੇ ਚਾਰ ਪਰਸੈਂਟ ਵਿਆਜ ਦਿੰਦੇ ਆ, ਛੇ ਮਹੀਨਿਆਂ ਬਾਅਦ ਚਾਰ ਪਰਸੈਂਟ ਵਾਲੀ ਲਿਮਟ ਮੋੜਨੀ ਕੋਈ ਔਖੀ ਨਹੀਂ ਹੁੰਦੀ। ਅਗਰ ਸਾਨੂੰ ਚਾਰ ਪਰਸੈਂਟ ਤੋਂ ਵੀ ਘੱਟ ਵਿਆਜ ਤੇ ਕਰਜ਼ਾ ਮਿਲ ਜੇ, ਬੈਂਕਾਂ 'ਚੋਂ ਪੂਰਾ ਕਰਜ਼ਾ, ਤਾਂ ਮੈਂ ਦਾਅਵੇ ਨਾਲ ਕਹਿੰਦਾ ਕਿ ਖੇਤੀ ਦੀ ਪੈਦਾਵਾਰ ਦੇ ਨਾਲ ਨਾਲ ਅਸੀਂ ਆਪਣੇ ਬਾਕੀ ਖਰਚੇ।
ਕ੍ਰਾਂਤੀਕਾਰੀ ਕਿਸਾਨ ਯੂਨੀਅਨ ਦਾ ਪ੍ਰਧਾਨ। ਅੱਜ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਫਰੀਦਕੋਟ ਦੇ ਕਿਸਾਨ ਮਜ਼ਦੂਰਾਂ ਦੀ, ਕਿਸਾਨਾਂ ਦੀ ਵੱਡੀ ਗਿਣਤੀ 'ਚ ਕਿਸਾਨ ਮਜ਼ਦੂਰ ਪੰਚਾਇਤ ਹੋ ਰਹੀ ਹੈ। ਸਰਦਾਰ ਭੁਪਿੰਦਰ ਸਿੰਘ ਮੇਰੇ ਚਹਿਲ ਖੱਬੇ ਪਾਸੇ ਖੜ੍ਹੇ ਨੇ, ਇਹ ਅਮਰਜੀਤ ਕੌਰ ਚੰਦਭਾਨ ਨੇ ਸੱਜੇ ਪਾਸੇ, ਇਹ ਪ੍ਰਧਾਨ ਨੇ, ਸੈਕਟਰੀ ਨੇ। ਇਹਨਾਂ ਦੀ ਅਗਵਾਈ ਦੇ ਵਿੱਚ ਕਮੇਟੀ ਨੇ ਚੰਗਾ ਇੰਤਜ਼ਾਮ ਕਰਕੇ, ਇੱਕ ਗੈਦਰਿੰਗ ਕਰਕੇ ਫਰੀਦਕੋਟ ਸਾਨੂੰ ਵੀ ਸੂਬੇ ਵੱਲੋਂ ਬੁਲਾਇਆ ਸੀ। ਅੱਜ ਅਸੀਂ ਇਸ ਕਿਸਾਨ ਪੰਚਾਇਤ 'ਚ ਆਏ ਹਾਂ। ਅੱਜ ਦਾ ਪ੍ਰੋਗਰਾਮ ਜੋ ਹੈ, ਇੱਕ ਲੜੀ ਹੈ ਜੋ ਅਸੀਂ ਸ਼ੁਰੂ ਕੀਤੀ ਸੀ ਪਟਿਆਲਾ, ਫਤਿਹਗੜ੍ਹ ਸਾਹਿਬ ਤੋਂ, ਕੱਲ੍ਹ ਫਿਰੋਜ਼ਪੁਰ, ਫਾਜ਼ਿਲਕਾ ਤੇ ਅੱਜ ਫਰੀਦਕੋਟ। ਇਹ ਅੱਗੇ ਚੱਲੂਗੀ, ਮੁਕਤਸਰ ਵੀ ਹੋਊ, ਬਰਨਾਲੇ ਹੋਊਗੀ, ਮਾਨਸਾ, ਬਠਿੰਡਾ ਐਂਡ ਫਾਈਨਲੀ ਤਿੰਨ ਅਗਸਤ, ਤਿੰਨ ਅਕਤੂਬਰ ਨੂੰ, ਜਿਸ ਦਿਨ ਲਖੀਮਪੁਰ ਖੀਰੀ ਦੇ ਚਾਰ ਕਿਸਾਨ ਸ਼ਹੀਦ ਹੋਏ ਸੀ ਅੰਦੋਲਨ ਦੇ ਦੌਰਾਨ, ਉਦਣ ਸਾਡੀ ਵੱਡੀ ਕਾਨਫਰੰਸ ਇੱਕ ਬਟਾਲੇ ਗੁਰਦਾਸਪੁਰ ਜ਼ਿਲ੍ਹੇ 'ਚ ਹੋਣ ਜਾ ਰਹੀ ਹੈ। ਦੂਸਰੀ ਗੱਲ, ਇਹ ਜਿਹੜੇ ਮੁੱਦੇ ਨੇ, ਮਸਲੇ ਤੇ ਮੁੱਦੇ ਨੇ ਜਿਹੜੇ, ਉਹ ਅਸੀਂ ਇੱਕ ਵੈਸੇ ਤਾਂ ਅਸੀਂ ਸੋਸ਼ਲ ਮੀਡੀਆ ਰਾਹੀਂ ਉਹ ਸਾਰਿਆਂ ਨੂੰ ਭੇਜੇ ਨੇ ਤੇ ਉਹਦੇ ਉੱਤੇ ਅਸੀਂ ਚਾਨਣਾ ਪਾ ਰਹੇ ਹਾਂ, ਉਹ 'ਚ ਜਾਗਰਤ ਕਰ ਰਹੇ ਹਾਂ, ਉਹਦੇ 'ਚ ਇਹਨਾਂ ਦੀ ਚੇਤਨਤਾ ਅਸੀਂ ਵਧਾ ਰਹੇ ਹਾਂ, ਤਾਂ ਜੋ ਜਦੋਂ ਲੋਕਾਂ 'ਚ ਜਾਣਾ ਇਹਨਾਂ ਸਾਥੀਆਂ ਨੇ, ਉਹ ਮੁੱਦਿਆਂ ਨੂੰ ਸਪਸ਼ਟ ਰੂਪ 'ਚ ਉਹਨਾਂ ਦੇ ਸਾਹਮਣੇ ਰੱਖ ਸਕਣ, ਤਾਂ ਜੋ ਜਦੋਂ, ਕਿਉਂਕਿ ਸਾਡੇ ਅੰਦੋਲਨ ਦੇ ਨਾਲ ਜਾਂ ਸਾਡੇ ਮੁੱਦਿਆਂ ਦੇ ਨਾਲ ਬੜੀ ਵਾਰੀ ਲੋਕਾਂ ਨੇ ਨਾ ਮਤਭੇਦ ਵੀ ਹੁੰਦੇ ਨੇ। ਜੇ ਉਹਨਾਂ ਨੂੰ ਬਿਲਕੁਲ ਇੱਕ ਵਿਗਿਆਨਕ ਤਰੀਕੇ ਨਾਲ, ਇੱਕ ਤਰਕਸ਼ੀਲ ਤਰੀਕੇ ਨਾਲ, ਇੱਕ ਤੱਥਾਂ ਦੇ ਆਧਾਰ ਤੇ ਅਸੀਂ ਨਹੀਂ ਸਮਝਾ ਪਾਵਾਂਗੇ ਪਹਿਲਾਂ ਇਹਨਾਂ ਨੂੰ, ਤੇ ਇਹ ਫਿਰ ਅੱਗੇ ਜਾ ਕੇ ਜਨਤਾ ਨੂੰ ਤੇ ਕਿਸਾਨਾਂ ਤੇ ਮਜ਼ਦੂਰਾਂ ਨੂੰ, ਤਾਂ ਸਾਡੇ ਮੀਡੀਆ ਦੇ ਵਿੱਚ ਵੀ ਤੇ ਮੀਡੀਆ ਤੋਂ ਬਾਹਰ ਵੀ ਸਾਡੇ ਬਾਰੇ ਇਹ ਆ ਜਾਂਦਾ ਵੀ ਇਹ ਕੋਈ ਜ਼ਿਆਦੀਆਂ ਚੀਜ਼ਾਂ ਵੱਧ ਮੰਗਦੇ ਨੇ, ਉਹ ਅਸੀਂ ਗੱਲ ਕਲੀਅਰ ਕਰਨਾ ਚਾਹੁੰਦੇ ਹਾਂ। ਉਹ ਉਹਦੇ ਜਿਹੜਾ ਉਹ ਗ੍ਰੇ ਏਰੀਆ ਦੇ ਵਿੱਚ ਕੁਝ ਡਿਸਕਸ਼ਨ ਹੁੰਦੀ ਹੈ, ਉਹ ਡਿਸਕਸ਼ਨ ਨੂੰ ਅਸੀਂ ਕਲੀਅਰ ਕਰਕੇ ਆਪਣੇ ਸਾਥੀਆਂ ਦੇ ਰਾਹੀਂ ਇਸ ਸਮਾਜ ਦੇ ਵਿੱਚ ਲੋਕਾਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਆਹ ਜੈਨੂਇਨ ਮੁੱਦੇ ਕਿਉਂ ਨੇ। ਜੇ ਮੰਨ ਲਓ ਘੱਟੋ ਘੱਟ ਸਮਰਥਨ ਮੁੱਲ ਅਸੀਂ ਸਵਾਮੀਨਾਥਨ ਕਮੇਟੀ ਦੇ ਸੀ ਟੂ ਪਲੱਸ ਪੰਜਾਹ ਪਰਸੈਂਟ ਕਿਉਂ ਮੰਗਦੇ ਹਾਂ, ਅਸੀਂ ਕਾਨੂੰਨੀ ਗਰੰਟੀ ਖਰੀਦ ਦੀ ਕਿਉਂ ਮੰਗਦੇ ਹਾਂ, ਜਿਹਨੂੰ ਅਸੀਂ ਕਿਸਾਨ ਪੈਨਸ਼ਨ ਕਹਿੰਦੇ ਹਾਂ ਦਸ ਹਜ਼ਾਰ ਰੁਪਇਆ ਪ੍ਰਤੀ ਮਹੀਨਾ, ਉਹਦਾ ਲਾਜਿਕ ਕੀ ਹੈ, ਉਹਦੀ ਰੀਜ਼ਨਿੰਗ ਕੀ ਹੈ। ਫਿਰ ਅਸੀਂ ਕਰਜ਼ੇ ਤੇ ਮੁਕਤੀ ਇੱਕ ਵਾਰੀ ਕਿਉਂ ਮੰਗਦੇ ਹਾਂ, ਕਰਜ਼ੇ ਦੀ ਕੋਈ ਨੀਤੀ ਬਣੇ ਉਹ ਕਿਉਂ ਹੋਣੀ ਚਾਹੀਦੀ ਹੈ। ਇਹ ਸਾਰੇ ਜਿਹੜੇ ਮੁੱਦੇ ਨੇ, ਫਸਲ ਦਾ ਬੀਮਾ ਕਿਉਂ ਜ਼ਰੂਰੀ ਹੈ, ਇਸੇ ਤਰ੍ਹਾਂ ਬਹੁਤ ਸਾਰੇ ਪਾਣੀ ਦੇ ਮਸਲੇ ਜੁੜੇ ਹੋਏ ਨੇ। ਪਾਣੀ ਹਰ ਖੇਤ ਤੱਕ ਪਹੁੰਚੇ, ਹਰ ਘਰ ਤੱਕ ਪਹੁੰਚੇ, ਪਾਣੀ ਦਾ, ਹਵਾ ਦਾ ਪ੍ਰਦੂਸ਼ਣ ਜਿਹੜਾ ਉਹ ਨਾ ਹੋਵੇ। ਜਾਂ ਅੱਜ ਫੌਰੀ ਨੇ ਜਿਹੜੇ ਜਿਵੇਂ ਕਿ ਡੀਏਪੀ ਦੀ ਕਿੱਲਤ ਹੈ, ਡੀਏਪੀ ਸਪੂਰੀਅਸ ਵੀ ਵੇਚਿਆ ਜਾ ਰਿਹਾ, ਔਰ ਨਾਲ ਦੀ ਨਾਲ ਫੌਰੀ ਇਹ ਵੀ ਹੈ ਕਿ ਸ਼ੈਲਰਾਂ ਦੇ ਜਿਹੜੇ ਚਾਵਲ ਨੇ ਉਹ ਪਏ ਨੇ, ਸਰਕਾਰ ਵੱਲੋਂ ਉਠਾਇਆ ਨਹੀਂ ਜਾ ਰਿਹਾ, ਜਗ੍ਹਾ ਬਣਾਈ ਨਹੀਂ ਜਾ ਰਹੀ, ਝੋਨਾ ਵਪਾਰੀ ਜਾਂ ਝੋਨਾ ਸਰਕਾਰ ਜੇ ਖਰੀਦੂਗੀ ਉਹ ਲੱਗੂਗਾ ਕਿੱਥੇ? ਸੋ ਪੂਰੀ ਚੇਨ ਕਿਸਾਨਾਂ ਦੀ, ਆੜ੍ਹਤੀਆਂ ਦੀ, ਮਜ਼ਦੂਰਾਂ ਦੀ, ਸ਼ੈਲਰ ਮਾਲਕਾਂ ਦੀ ਉਹ ਡਿਸਟਰਬ ਹੋਊਗੀ। ਇਹ ਡਿਸਟਰਬੈਂਸ ਕੌਣ ਕ੍ਰੀਏਟ ਕਰ ਰਿਹਾ, ਇਹਦੇ ਬਾਰੇ ਦੱਸਣਾ, ਇਹਦੇ ਬਾਰੇ ਕਿਵੇਂ ਠੀਕ ਹੋਊਗਾ, ਉਹਨਾਂ ਨਾਲ ਸਾਂਝਾ ਏਕਤਾ ਮੋਰਚਾ ਬਣਾ ਕੇ ਲੜਨਾ। ਸੋ ਡੀਏਪੀ ਬਾਰੇ ਵੀ ਸਾਡੀਆਂ ਭਰਾਤਰੀ ਜਥੇਬੰਦੀਆਂ ਸੰਘਰਸ਼ ਕਰ ਰਹੀਆਂ ਨੇ, ਧਰਨੇ ਲਾ ਰਹੇ ਨੇ, ਮੋਰਚੇ ਲਾ ਰਹੇ ਨੇ। ਉਹ ਇੱਕ ਬਹੁਤ ਵੱਡਾ ਇਸ਼ੂ ਹੈ, ਕਿਉਂਕਿ ਅੱਜ ਸਬਜ਼ੀਆਂ, ਆਲੂ, ਕਣਕ ਦੀ ਬਿਜਾਈ 'ਚ ਡੀਏਪੀ ਦੀ ਬਹੁਤ ਵੱਡੀ ਜ਼ਰੂਰਤ ਹੁੰਦੀ ਹੈ। ਇਹਨੂੰ ਟਾਈਮ ਸਿਰ ਪ੍ਰੋਕਿਉਰ ਕਰਨਾ, ਬਾਹਰਲੇ ਸੂਬੇ, ਬਾਹਰਲੇ ਦੇਸ਼ਾਂ 'ਚੋਂ ਮੰਗਾਉਣਾ ਤੇ ਡਿਸਟ੍ਰੀਬਿਊਸ਼ਨ ਕਰਨੀ, ਇਹ ਜਿਹੜੇ ਮੁੱਦੇ ਨੇ, ਮੁੱਦੇ ਕਿਸੇ ਨੂੰ ਛੋਟੇ ਲੱਗ ਸਕਦੇ ਨੇ, ਲੇਕਿਨ ਜਿਹੜਾ ਬੰਦਾ ਖੇਤੀ ਕਰਦਾ ਉਹਦੇ ਲਈ ਬਹੁਤ ਪਹਾੜ ਜਿੱਡੇ ਵੱਡੇ ਮਸਲੇ ਹੁੰਦੇ ਨੇ। ਇਸ ਲਈ ਅੱਜ ਦੀ ਜਿਹੜੀ ਕਿਸਾਨ ਪੰਚਾਇਤ ਹੈ, ਉਹਨਾਂ 'ਚ ਇਹਨਾਂ ਨੂੰ ਜਾਗਰਤ ਕਰਕੇ ਇਹਨਾਂ ਤੇ ਕੋਈ ਵੱਡੇ ਅੰਦੋਲਨ, ਕਿਉਂਕਿ ਕਿਸ- ਮੈਂ ਇੱਕ ਗੱਲ ਸਪਸ਼ਟ ਕਰਨੀ ਚਾਹੁੰਦਾ ਮੀਡੀਆ ਦੇ ਸਾਹਮਣੇ ਕਿ ਕਿਸਾਨ ਤਾਕਤ, ਕਿਸਾਨ ਜਥੇਬੰਦੀਆਂ ਦੀ ਏਕਤਾ, ਸੰਯੁਕਤ ਕਿਸਾਨ ਮੋਰਚੇ ਦਾ ਬਣਨਾ ਇੱਕ ਉਹ ਇਤਿਹਾਸਕ ਟਾਈਮ ਹੈ, ਇਤਿਹਾਸਕ ਵਰਤਾਰਾ ਕਹਿ ਲਓ, ਘਟਨਾਕ੍ਰਮ ਕਹਿ ਲਓ, ਜਿਹਦੇ ਨਾਲ ਦੇਸ਼ ਦੇ ਵਿੱਚ ਘੱਟੋ ਘੱਟ ਇੱਕ ਤਬਕਾ ਚੰਗੀ ਤਰ੍ਹਾਂ ਯੂਨਾਈਟ ਹੋਇਆ ਹੈ। ਕਿਉਂਕਿ ਦੇਸ਼ ਦੇ ਵਿੱਚ ਵੱਖੋ ਵੱਖ ਭਾਸ਼ਾਵਾਂ ਦੇ ਲੋਕ ਨੇ, ਵੱਖੋ ਵੱਖ ਧਰਮਾਂ ਦੇ ਲੋਕ ਨੇ, ਜਾਤਾਂ ਦੇ ਲੋਕ ਨੇ। ਇਹਦੇ ਵਿੱਚ ਕਿਸਾਨੀ ਹਰੇ ਪਟਕੇ ਵਾਲੇ, ਹਰੀਆਂ ਪੱਗਾਂ ਵਾਲੇ, ਹਰੇ ਬਿੱਲਿਆਂ ਵਾਲੇ, ਹਰੇ ਅਹ, ਕਮੀਜ਼ਾਂ ਵਾਲੇ ਜਿਹੜੇ ਲੋਕ ਨੇ, ਉਹ ਤਾਮਿਲਨਾਡੂ ਤੋਂ ਲੈ ਕੇ ਜੰਮੂ ਕਸ਼ਮੀਰ ਤੱਕ, ਪੰਜਾਬ ਤੋਂ ਲੈ ਕੇ ਅਸਾਮ ਤੱਕ ਅਗਰ ਇਕੱਠੇ ਹੋਏ ਨੇ, ਇਹਨੂੰ ਸ਼ੁਭ ਇੱਕ ਸ਼ਗਨ ਕਹਿੰਦੇ ਹੋਏ ਇਹ ਮੈਂ ਕਹਿਣਾ ਚਾਹੁੰਦਾ ਕਿ ਸੰਯੁਕਤ ਕਿਸਾਨ ਮੋਰਚੇ ਦੀ ਅਗਵਾਈ ਥੱਲੇ ਅਗਰ ਕੋਈ ਵੀ ਸਾਡੇ ਆਲੇ ਦੁਆਲੇ ਦੇਖੋ, ਮੈਂ ਤਾਂ ਕਹਿਣਾ ਚਾਹੁੰਦਾ ਇਹ ਸਾਡੇ ਆਲੇ ਦੁਆਲੇ ਦੇਸ਼ਾਂ 'ਚ ਬੜੀਆਂ ਤਬਦੀਲੀਆਂ ਹੋ ਰਹੀਆਂ ਨੇ। ਤੁਸੀਂ ਦੇਖਿਆ ਹੋਊਗਾ ਬੰਗਲਾਦੇਸ਼ ਦੇ ਵਿੱਚ ਲੋਕ ਬੇਰੁਜ਼ਗਾਰੀ ਦੇ ਖਿਲਾਫ ਲੜੇ, ਸ਼੍ਰੀਲੰਕਾ ਦੇ ਅੰਦਰ ਰਾਸ਼ਟਰਪਤੀ ਨੂੰ ਭਜਾਇਆ ਗਿਆ, ਨੇਪਾਲ ਦੇ ਅੰਦਰ ਬਹੁਤ ਸਾਰੀਆਂ ਸੰਘਰਸ਼ ਹੋਏ। ਇਹ ਇੰਡੀਆ ਦੇ ਵਿੱਚ ਇੱਕ ਐਸਕੇਐਮ ਹੈ ਜਿਹੜਾ ਕਿ ਅਜਿਹੀ ਤਾਕਤ ਬਣਨ ਦੀਆਂ ਸੰਭਾਵਨਾਵਾਂ ਨੇ ਕਿ ਦੇਸ਼ ਦੇ ਮਜ਼ਦੂਰਾਂ, ਦੇਸ਼ ਦੇ ਮੁਲਾਜ਼ਮਾਂ, ਦੇਸ਼ ਦੇ ਕਿਰਤੀਆਂ, ਦੇਸ਼ ਦੇ ਬੁੱਧੀਜੀਵੀਆਂ, ਦੇਸ਼ ਦੇ ਸਭ ਤਰ੍ਹਾਂ ਦੇ ਕਲਾਕਾਰਾਂ, ਪੱਤਰਕਾਰਾਂ, ਸਾਰਿਆਂ ਨੂੰ ਇਕਜੁੱਟ ਕਰਕੇ ਕੋਈ ਵੱਡਾ ਅੰਦੋਲਨ ਬਣ ਸਕਦਾ ਹੈ, ਕਿਉਂਕਿ ਇਹਦੀ ਲੋੜ ਵੀ ਬਹੁਤ ਸੀ। ਮੈਂ ਸਪਸ਼ਟ ਕਰਨਾ ਚਾਹੁੰਦਾ, ਸਾਡੇ ਸੰਯੁਕਤ ਕਿਸਾਨ ਮੋਰਚੇ ਦੀ ਇਹ ਸਮਝ ਹੈ ਕਿ ਬੀਜੇਪੀ ਨੇ ਜਿਵੇਂ ਮਿਲ ਕੇ ਗਲ ਘੁੱਟਣ ਦੀ ਕੋਸ਼ਿਸ਼ ਕੀਤੀ, ਕਾਨੂੰਨ ਬਣਾਏ, ਲੋਕਾਂ ਦੇ ਬੋਲਣ ਤੇ ਪਾਬੰਦੀ ਲਾਈ, ਲੋਕਾਂ ਦੇ ਲਿਖਣ ਤੇ ਪਾਬੰਦੀਆਂ ਲਾਈਆਂ, ਉਹ ਲੱਗਦਾ ਸੀ ਕਿ ਇੱਕ ਤਰ੍ਹਾਂ ਦਾ ਅਥਾਰਟੇਰੀਅਨ ਰੂਲ ਬਣਨ ਜਾ ਰਿਹਾ ਇੰਡੀਆ ਦੇ ਅੰਦਰ। ਉਹਦੇ ਵਿਰੁੱਧ ਕਿਸੇ ਅੰਦੋਲਨ ਦੀ ਜ਼ਰੂਰਤ ਸੀ। ਮੈਂ ਸਪਸ਼ਟ ਕਰਨਾ ਚਾਹੁੰਦਾ ਕਿ ਦਿੱਲੀ ਅੰਦੋਲਨ ਚ ਆ ਕੇ ਸਾਨੂੰ ਬੜੇ ਬੜੇ ਬੁੱਧੀਜੀਵੀਆਂ ਨੇ, ਲੇਖਕਾਂ ਨੇ ਆ ਕੇ ਕਿਹਾ ਕਿ ਤੁਸੀਂ ਜੀ ਸਾਡੀ ਹੁਣ ਮੁੜ ਕੇ ਜਿਹੜੀ ਜ਼ੁਬਾਨ ਹੈ ਖੋਲ੍ਹਣ ਲਾਤੀ, ਤੁਸੀਂ ਸਾਡੀ ਕਲਮ ਹੈ ਜਿਹੜੀ ਇਹ ਮੁੜ ਕੇ ਚੱਲਣ ਲਾਤੀ। ਔਰ ਮੈਨੂੰ ਲੱਗਦਾ ਇਹ ਕਿਸੇ ਵੀ ਸਮਾਜ ਦੇ ਅੰਦਰ ਇਹ ਜਿਹੜਾ ਪ੍ਰਚਲਨ ਹੈ, ਜਿਹੜਾ ਇਹ ਚਲਨ ਹੈ, ਜਿਹੜਾ ਕਹਿ ਲਓ ਕਿ ਜ਼ੁਬਾਨ ਚੱਲੇ, ਵਿਚਾਰ ਚਰਚਾ ਹੋਵੇ, ਲੋਕ ਲਿਖਣ, ਲੋਕ ਸੁਣਨ, ਗਲਤ ਨੂੰ ਗਲਤ ਕਿਹਾ ਜਾਵੇ, ਠੀਕ ਨੂੰ ਠੀਕ ਪ੍ਰਸਾਰਿਤ ਕੀਤਾ ਜਾਵੇ, ਇਹ ਵਰਤਾਰਾ ਸੰਯੁਕਤ ਕਿਸਾਨ ਮੋਰਚੇ ਦੇ ਕਹਿ ਲਓ ਇੱਕ ਐਸਾ ਇੱਕ ਤਾਕਤ ਬਣਿਆ ਵੀ ਆਉਣ ਵਾਲੇ ਸਮੇਂ ਦੇ ਅੰਦਰ ਮੈਨੂੰ ਲੱਗਦਾ ਕਿ ਜੇ ਸਾਡੀਆਂ ਇਹ ਪੰਚਾਇਤਾਂ, ਸਾਡੀ ਜਥੇਬੰਦੀ, ਸਾਡੀ ਇਕਜੁੱਟਤਾ, ਸਾਡੀ ਤਾਕਤ, ਸਾਡੇ ਮੁੱਦੇ ਤੇ ਮਸਲਿਆਂ ਦੇ ਉੱਤੇ ਲੜਾਈ ਹੈ ਜਿਹੜੀ, ਇਹ ਜ਼ਰੂਰ ਇੱਕ ਕਹਿ ਲਓ ਕਿ ਉੱਭਰ ਰਹੇ ਜਿਹੜੇ ਹਿੰਦੁਸਤਾਨ ਦੇ ਵਿੱਚ ਜਿਹਦਾ ਡਰ ਸੀ ਉਹਦੇ ਵਾਸਤੇ ਇਹ ਚੈਲੰਜ ਬਣਿਆ ਵੀ ਹੈ। ਦੋ ਹਜ਼ਾਰ ਚੌਵੀ ਦੀਆਂ ਪਾਰਲੀਮੈਂਟਰੀ ਚੋਣਾਂ ਦੇ ਵਿੱਚ ਵੀ ਉਹਨਾਂ ਨੇ ਇਹਦੇ ਨਜ਼ਾਰੇ ਦਿਖਾਏ ਨੇ ਕੁਝ, ਔਰ ਆਉਣ ਵਾਲੇ ਦਿਨਾਂ ਦੇ ਆ ਹਰਿਆਣੇ ਦੇ ਵਿੱਚ ਕੌਣ ਨੇ, ਕੰਗਨਾ ਰਣੌਤ ਨੇ ਮਾੜਾ ਜਿਹਾ ਕੱਲ੍ਹ ਪਰਸੋਂ ਬਿਆਨ ਦਿੱਤਾ, ਸਾਰੇ ਕਿਸਾਨੀ ਭੜਕ ਗਈ। ਹਰਿਆਣੇ ਦੇ ਵਿੱਚ ਬੀਜੇਪੀ ਦੇ ਲੀਡਰਾਂ ਨੇ ਕਹਿਤਾ ਵੀ ਤੂੰ ਸਾਡਾ ਸਾਰਾ ਮਾਹੌਲ ਖਰਾਬ ਕਰ ਰਹੀ ਹੈ। ਅਮਿਤ ਸ਼ਾਹ ਨੇ ਬਿਆਨ ਦਿੱਤਾ ਵੀ ਡੇਢ ਸੌ ਬੰਦਾ ਸ਼ੰਭੂ ਬਾਰਡਰ ਤੇ, ਖੱਟਰ ਨੇ ਬਿਆਨ ਦਿੱਤੇ, ਲੇਕਿਨ ਕਿਸਾਨਾਂ ਦੀਆਂ ਜਥੇਬੰਦੀਆਂ ਬੀਜੇਪੀ ਦੇ ਕਿਸਾਨ ਵਿਰੋਧੀ, ਲੋਕ ਵਿਰੋਧੀ, ਸੂਬਿਆਂ ਦੇ ਵਿਰੋਧੀ ਜਿਹੜੇ ਪੈਂਤੜੇ ਨੇ ਉਹਦੇ ਖਿਲਾਫ ਨੇ। ਔਰ ਇਹ ਜਿਹੜੀ ਕਦੇ ਦੋ ਹਜ਼ਾਰ ਚੌਦਾਂ ਦੇ ਵਿੱਚ ਨਮੋ ਮੋਦੀ ਸਾਹਿਬ ਦੀ ਜਿਹੜੀ ਚੜ੍ਹਤ ਸੀ ਉਹ ਬਹੁਤ ਫਿੱਕੀ ਪੈ ਚੁੱਕੀ ਹੈ। ਬੀਜੇਪੀ ਨੂੰ ਬਹੁਤ, ਬੀਜੇਪੀ ਤੇ ਆਰਐਸਐਸ ਦੇ ਵਿੱਚ ਖੁਦ ਬਖੇੜਾ ਖੜਾ ਹੋਇਆ।
ਇੱਕ ਕੁਐਸਚਨ ਹੈ, ਕਿਸ ਤਰ੍ਹਾਂ ਦਾ ਸਮਰਥਨ ਮਿਲ ਰਿਹਾ? ਜਿਸ ਤਰ੍ਹਾਂ ਮਹਾਪੰਚਾਇਤ ਤੁਹਾਡੇ ਵੱਲੋਂ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਜਾ ਕੇ ਕੀਤੀ ਹੈ, ਕਿਸ ਤਰ੍ਹਾਂ ਸਮਰਥਨ ਮਿਲ ਰਿਹਾ?
ਦੇਖੋ, ਬਹੁਤ ਵਧੀਆ। ਮੈਂ ਜਨ ਸਾਡੀ ਫਰੀਦਕੋਟ ਦੇ ਵਿੱਚ ਟੀਮ ਨਾ ਟੀਮ ਅਸੀਂ ਇਹ ਕਹਿ ਲਓ ਵੀ ਮੈਨੂੰ ਲੱਗਦਾ ਡੇਢ ਦੋ ਸਾਲ ਹੀ ਹੋਏ ਨੇ ਹਾਲੇ, ਡੇਢ ਦੋ ਸਾਲ, ਡੇਢ ਸਾਲ ਹੀ ਪਹਿਲਾਂ ਅਸੀਂ ਨਾ ਆਪਣੀ ਇਹ ਜਿਹੜੀ ਟੀਮ ਹੈ ਇਹਨੂੰ ਇੱਥੇ ਬਣਾਇਆ ਸੀ। ਡੇਢ ਸਾਲਾਂ ਦੇ ਅੰਦਰ ਹੀ ਸਾਡੇ ਇੱਥੇ ਕੱਲ੍ਹ ਕੱਲ੍ਹ ਅਸੀਂ ਫਾਜ਼ਿਲਕਾ ਫਿਰੋਜ਼ਪੁਰ ਦੇਖਿਆ, ਜਾਣੀ ਮੈਨੂੰ ਆਸ ਨਹੀਂ ਸੀ ਕਿ ਫਾਜ਼ਿਲਕਾ ਫਿਰੋਜ਼ਪੁਰ ਬਾਰਡਰ ਦੇ ਤੇ ਪਛੜੇ ਏਰੀਏ ਤੇ ਐਡੀ ਵੱਡੀ ਪੰਚਾਇਤ ਹੋਊਗੀ। ਅੱਜ ਵੀ ਫਰੀਦਕੋਟ ਵਾਲੀ ਪੰਚਾਇਤ ਬਹੁਤ ਹੀ ਸਾਡੀ ਸੈਟਿਸਫੈਕਟਰੀ ਹੈ, ਪਟਿਆਲਾ ਫਤਿਹਗੜ੍ਹ ਦੀ ਬਹੁਤ ਵਧੀਆ ਸੀ, ਔਰ ਮੈਨੂੰ ਲੱਗਦਾ ਕਿ ਬਰਨਾਲੇ ਦੀ ਵੀ, ਮਤਲਬ ਲੋਕਾਂ ਦਾ ਰਿਸਪੌਂਸ, ਕਿਸਾਨਾਂ ਦਾ, ਮਜ਼ਦੂਰਾਂ ਦਾ ਵੀ। ਈਵਨ ਮੈਂ ਕਹੂੰਗਾ ਕਿ ਕੱਲ੍ਹ ਉੱਥੇ ਫਾਜ਼ਿਲਕਾ, ਫਿਰੋਜ਼ਪੁਰ ਵੀ, ਬਰਨਾਲੇ ਵੀ, ਇੱਥੇ ਵੀ ਮਜ਼ਦੂਰਾਂ ਵੱਲੋਂ, ਮਜ਼ਦੂਰਾਂ ਦੇ ਵੱਖ-ਵੱਖ ਜਥੇਬੰਦੀਆਂ ਵੱਲੋਂ ਇਹਨੂੰ ਜੀ ਆਇਆਂ ਕਿਹਾ ਜਾ ਰਿਹਾ। ਬਹੁਤ ਵਧੀਆ ਰਿਸਪੌਂਸ ਹੈ।
ਅ, ਮੇਰਾ ਨਾਮ ਭੁਪਿੰਦਰ ਸਿੰਘ, ਜ਼ਿਲ੍ਹਾ ਪ੍ਰਧਾਨ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਫਰੀਦਕੋਟ। ਅੱਜ
ਅੱਜ ਜੋ ਮਹਾਪੰਚਾਇਤ ਰੱਖੀ ਗਈ ਹੈ,
ਅੱਜ ਦੀ ਜੋ ਮਹਾਪੰਚਾਇਤ ਰੱਖੀ ਗਈ ਹੈ, ਪਿਛਲੇ ਮਹੀਨੇ ਤੋਂ ਹੀ ਮੰਨ ਲਓ ਜਿਹੜੀਆਂ ਸੰਯੁਕਤ ਸਾਡੀ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਸੂਬਾ ਮੀਟਿੰਗ 'ਚ ਤੈਅ ਹੋਇਆ ਸੀ ਕਿ ਹਰ ਜ਼ਿਲ੍ਹੇ ਦੇ ਵਿੱਚ ਕਿਸਾਨ ਮਜ਼ਦੂਰ ਪੰਚਾਇਤ ਕਰਾਈ ਜਾਵੇ। ਉਹਦੇ 'ਚ ਅਸੀਂ ਛੱਬੀ ਸਤੰਬਰ ਦਾ ਟਾਈਮ ਲਿਆ ਸੀ, ਕਿਉਂਕਿ ਪਹਿਲਾਂ ਆਪਣੇ ਮੇਲੇ ਦਾ ਕਰਕੇ ਲੋਕ ਮੇਲੇ ਦੇ ਵਿੱਚ ਉਲਝੇ ਸੀ, ਤਾਂ ਕਰਕੇ ਇਹਨੂੰ ਛੱਬੀ ਦਾ ਟਾਈਮ ਲਿਆ ਸੀ। ਪਰ ਦੋ ਦਿਨ ਦੇ ਵਿੱਚ, ਕਿਉਂਕਿ ਮੇਲੇ ਦੇ ਵਿੱਚ ਕਿਸੇ ਨੂੰ ਕੋਈ ਸੁਨੇਹੇ ਜ਼ਿਆਦਾ ਨਹੀਂ ਲੱਗੇ, ਫਿਰ ਵੀ ਦੋ ਦਿਨ ਦੇ ਵਿੱਚ ਜਿਹੜਾ ਲੋਕਾਂ ਨੂੰ ਸੁਨੇਹੇ ਲਾ ਕੇ ਭਰਾਵਾਂ ਨੇ ਭਰਵੀਂ ਸ਼ਮੂਲੀਅਤ ਕੀਤੀ ਆ। ਜਿਹੜੀ ਇਹ ਅ, ਸਾਡੀਆਂ ਕਿਸਾਨੀ ਦੀਆਂ ਮੰਗਾਂ, ਮੇਨ ਮੰਗਾਂ ਸੀ ਸਾਡੀਆਂ, ਜਿਵੇਂ ਆਉਣ ਵਾਲੇ ਟਾਈਮ 'ਚ ਸ਼ੈਲਰਾਂ 'ਚ ਸਾਡਾ ਝੋਨਾ ਚੱਕਿਆ ਨਹੀਂ ਜਾ ਰਿਹਾ, ਸ਼ੈਲਰ ਭਰਾ ਉਹ ਪਰੇਸ਼ਾਨ ਹੈ, ਆੜ੍ਹਤੀਏ ਸਾਡੇ ਪਰੇਸ਼ਾਨ ਹੈ, ਅਸੀਂ ਉਦੋਂ ਪਰੇਸ਼ਾਨ ਹੈ, ਕਿਉਂਕਿ ਆਉਣ ਵਾਲੀ ਫਸਲ ਸਾਡੇ ਉਹਨਾਂ ਦੇ ਬੂਹੇ ਤੇ ਪਈ ਹੈ, ਉਹਨੂੰ ਮੰਡੀ ਦੇ ਵਿੱਚ ਲਿਆ ਕੇ ਤੇ ਅੱਗੇ ਜੇ ਮੰਨ ਲਾ ਝੋਨਾ ਸਾਡਾ ਨਹੀਂ ਚੱਕੀਦਾ, ਕਿਸਾਨਾਂ ਨੇ ਵੀ ਦੁਖੀ ਹੋਣਾ ਹੈ, ਆੜ੍ਹਤੀਆਂ ਤੇ ਇਤਰਾਜ਼ ਕਰਨਾ, ਆੜ੍ਹਤੀਆਂ ਨੇ ਗਾਂਹ ਸ਼ੈਲਰ ਵਾਲਿਆਂ ਨੇ ਸਰਕਾਰ ਨਾਲ, ਕਿਉਂਕਿ ਤਾਣਾ ਬਾਣਾ ਉਲਝਿਆ ਪਿਆ। ਸਰਕਾਰ ਦਾ ਫੇਲੀਅਰ ਵੱਡੇ ਪੱਧਰ ਤੇ ਸਾਬਤ ਹੋਇਆ। ਤੁਸੀਂ ਪਿਛਲੇ ਦਿਨੀ ਮੇਲੇ 'ਚ ਵੇਖ ਲਓ, ਇਹ ਸਰਕਾਰ ਕੋਲੇ ਇਹਦਾ ਕਮੇਟੀ ਦੀ ਸ਼ਾਬਾਸ਼ ਹੈ ਜਿਨ੍ਹਾਂ ਨੇ ਪੱਚ ਲਵਾ ਤੇ ਸ਼ਹਿਰ ਦੇ ਵਿੱਚ। ਸਰਕਾਰ ਤੋਂ ਤਾਂ ਸੜਕਾਂ ਦੀ ਮੁਰੰਮਤ ਹੋਣ ਵਾਸਤੇ ਪੈਸਾ ਨਹੀਂ ਦਿੱਤਾ ਗਿਆ। ਇੱਕ ਇਕੱਲਾ ਉਹਨਾਂ ਦੀ ਮਾਤਾ ਫਿਰਦੀ ਸੀ ਮੇਲੇ, ਸ਼ਾਇਦ ਤੁਸੀਂ ਵੇਖੀ ਹੋਣੀ ਹੈ, ਟਾਹਰਾਂ ਮਾਰਦੀਆਂ ਗੱਡੀਆਂ ਟੂ ਟੂ ਕਰਦੀਆਂ ਫਿਰਦੀਆਂ ਸੀ, ਪਰ ਫਰੀਦਕੋਟ ਦੇ ਵਿੱਚ ਪੰਜ ਪੈਸੇ ਦਾ ਵਿਕਾਸ ਨਹੀਂ ਕਰਾਇਆ ਗਿਆ। ਨਾ ਤਾਂ ਜੇ ਸਾਨੂੰ ਸੋਲਰ ਸਿਸਟਮ ਦੀ ਸਹੂਲਤ ਦਿੱਤੀ ਆ ਸਰ- ਪੰਜਾਬ ਸਰਕਾਰ ਨੇ ਜਾਂ ਸੈਂਟਰ ਨੇ, ਜਿਹਦੇ 'ਚ ਫਰੀਦਕੋਟ ਜ਼ਿਲ੍ਹੇ ਨੂੰ ਬਾਹਰ ਕੀਤਾ ਗਿਆ। ਸਾਡੇ ਇੱਥੋਂ ਦੇ ਐਮਐਲਏ, ਸਪੀਕਰ, ਜਿਨ੍ਹਾਂ ਦਾ ਇਹ ਰਵੱਈਆ ਜਾਂ ਉਹ ਗੱਲਬਾਤ ਸਾਹਮਣੇ ਆ ਗਈ ਵੀ ਸਰਕਾਰ 'ਚ ਉਹਨਾਂ ਦੀ ਕੋਈ ਪੁੱਛਗਿੱਛ ਨਹੀਂ। ਜੇ ਪੁੱਛਗਿੱਛ ਹੁੰਦੀ ਤਾਂ ਇਹਨਾਂ ਲੋਕਾਂ ਦੀ ਵੀ ਸੁਣੀ ਜਾਂਦੀ, ਕਿਉਂਕਿ ਉਹਦੇ 'ਚ ਉਹਨਾਂ ਨੂੰ ਬਾਹਰ ਕੀਤਾ ਗਿਆ। ਕੱਲ੍ਹ ਪਰਸੋਂ ਖੇਤੀ ਨੀਤੀ ਤੇ ਉਹਨਾਂ ਨੇ ਆਪਦਾ ਪੇਸ਼ ਕੀਤਾ ਜਿਹੜਾ ਖਰੜਾ, ਉਹਦੇ 'ਚੋਂ ਜ਼ਿਲ੍ਹਾ ਫਰੀਦਕੋਟ ਨੂੰ ਬਾਹਰ ਰੱਖਿਆ ਗਿਆ। ਕੀ ਆਪਾਂ ਆਸ ਕਰ ਸਕਦੇ ਹਾਂ ਇਹਨਾਂ ਸਰਕਾਰਾਂ ਤੋਂ? ਜੇ ਚੁਣ ਕੇ ਲਿਆਂਦੀ ਸਰਕਾਰ ਜਿਹਦੇ ਨੱਬੇ ਐਮਐਲਏ ਲੋਕਾਂ ਨੇ ਇਸ ਗੱਲ 'ਚ ਬਣਾਤੇ ਵੀ ਸਾਨੂੰ ਬਦਲਾਅ ਚਾਹੀਦਾ, ਤੇ ਉਹਨਾਂ ਨੇ ਕੀ ਵਿਖਾਇਆ ਆਪਾਂ ਨੂੰ? ਸਾਨੂੰ ਖੇਤੀ ਨੀਤੀ 'ਚੋਂ ਬਾਹਰ, ਸਾਨੂੰ ਸੋਲਰ ਸਿਸਟਮ 'ਚੋਂ ਬਾਹਰ, ਸਾਡੀਆਂ ਸੜਕਾਂ ਦੀ ਮੁਰੰਮਤ ਤੋਂ ਗਏ। ਸਾਡੀ ਕਮੇਟੀ ਆਪਦੇ ਬਲਬੂਤੇ ਦੇ ਉੱਥੇ ਉਹ ਰਕਸ਼ਾਂ ਤੇ ਜਾਂ ਟੈਂਪੂਆਂ ਤੇ ਘੱਲ ਘੱਲ ਕੇ ਮੁਲਾਜ਼ਮਾਂ ਨੂੰ ਪੱਚ ਲਵਾਏ। ਧੰਨਵਾਦ ਕਰਦੇ ਹਾਂ ਕਮੇਟੀ ਦਾ, ਜ਼ਿਲ੍ਹੇ ਦੀ ਦਾ, ਇਹਨਾਂ ਨੇ ਫਿਰ ਵੀ ਜ਼ਿੰਮੇਵਾਰੀ ਸਮਝਦੇ ਆਪਦੀ ਜ਼ਿੰਮੇਵਾਰੀ ਨਿਭਾਈ ਆ ਬਾਬਾ ਫਰੀਦ ਦਾ ਮੇਲਾ ਕਰਕੇ। ਪਰ ਇਹ ਸਰਕਾਰ ਤੋਂ ਸਾਨੂੰ ਕੋਈ ਝਾਕ ਨਹੀਂ। ਇਸੇ ਤਰ੍ਹਾਂ ਹੀ ਸੈਂਟਰ ਤੇ ਜਿਹੜੀਆਂ ਮੰਗਾਂ ਸਾਨੂੰ ਪ੍ਰਧਾਨ ਜੀ ਨੇ ਪਹਿਲਾਂ ਤੁਹਾਡੇ ਧਿਆਨ 'ਚ ਕੀਤੀਆਂ, ਸਾਨੂੰ ਇਹ ਸਰਕਾਰ ਤੋਂ ਆਸਾਂ ਉਮੀਦਾਂ ਲਹਿ ਚੁੱਕੀਆਂ। ਇਸੇ ਕਰਕੇ ਲੋਕਾਂ ਨੂੰ ਅਪੀਲ ਕਰਦੇ ਹਾਂ, ਵੱਧ ਤੋਂ ਵੱਧ ਜਥੇਬੰਦ ਹੋ, ਜਿਹੜੀ ਲੜਾਈ ਆਪਾਂ ਨੂੰ ਆਪਦੇ ਬਲਬੂਤੇ ਲੜਨੀ ਪਵੇ।
ਇੱਕ ਪਿਛਲੇ ਦਿਨੀ ਡੀਏਪੀ ਨਕਲੀ ਖਾਦ ਨੂੰ ਲੈ ਕੇ ਵੀ ਵਾਹਵਾ ਵਿਵਾਦਾਂ ਦੇ ਵਿੱਚ ਜਿਸ
ਬੜਾ ਲੇਟ ਮੁੱਦਾ ਉੱਠਿਆ ਗੁਰਪ੍ਰੀਤ ਜੀ, ਅਹ ਘੱਟੋ ਘੱਟ ਸੀਜ਼ਨ ਲੰਘ ਗਿਆ, ਕਿਉਂਕਿ ਝੋਨਾ ਲਾਉਣ ਤੋਂ ਪਹਿਲਾਂ ਦੀ ਗੱਲ ਹੈ। ਜਦੋਂ ਮੰਨ ਲਾ ਸਰਕਾਰ ਨੇ ਉਹ ਡੀਏਪੀ ਮੁਹੱਈਆ ਕਰਾ- ਕਰਾਈ ਤੇ ਇਹਨਾਂ ਅਫਸਰਾਂ ਨੇ ਕੁਝ ਕੰਪਨੀਆਂ ਨਾਲ ਰਲ ਕੇ ਜਿਹੜੀ ਉਹ ਘਟੀਆ ਡੀਏਪੀ ਸੀ ਉਹਨੂੰ ਸੁਸਾਇਟੀਆਂ 'ਚ ਭੇਜਿਆ। ਹਾਲਾਂਕਿ ਉਹ ਆਪਣੇ ਬਹੁਤ ਘੱਟ ਆ ਇੱਧਰ, ਅਹ ਦੁਆਬੇ 'ਚ ਜ਼ਿਆਦਾ ਆਈ ਸੀ ਜਾਂ ਮਾਝੇ 'ਚ ਲਾ ਲਓ, ਉੱਥੇ ਥੋੜ੍ਹੀ ਜਿਹੀ ਵੱਧ ਗਿਣਤੀ 'ਚ ਆਈ ਸੀ, ਆਪਣੇ ਬਹੁਤ ਘੱਟ ਆਈ ਸੀ, ਪਰ ਉਹਨੂੰ ਕਿਸਾਨਾਂ ਤੱਕ ਵੀ ਵੰਡਿਆ ਗਿਆ। ਨਾ ਤਾਂ ਪ੍ਰਸ਼ਾਸਨ ਨੇ ਜ਼ਿੰਮੇਵਾਰੀ ਸਮਝੀ ਵੀ ਅਸੀਂ ਉਹਨੂੰ ਚੈੱਕ ਕਰੀਏ, ਨਾ ਸਾਡੇ ਸੁਸਾਇਟੀ ਵਾਲਿਆਂ ਦਾ ਕਰਨਾ ਕੀ ਹੈ, ਕਿਉਂਕਿ ਮਾਰਕਫੈੱਡ ਦੀ ਜ਼ਿੰਮੇਵਾਰੀ ਬਣਦੀ ਹੈ ਜਿਨ੍ਹਾਂ ਨੇ ਮੁਹੱਈਆ ਕਰਾਉਣਾ, ਉਹ ਆਪਦੀ ਜ਼ਿੰਮੇਵਾਰੀ ਤੋਂ ਭੱਜ ਗਈ। ਫਿਰ ਇਹਨਾਂ ਨੂੰ ਪਤਾ ਸੀ ਵੀ ਹੁਣ ਜੁੱਤੀਆਂ ਦਾ ਥਾਂ ਬਣ ਗਿਆ, ਲੋਕਾਂ ਤੋਂ ਗਾਲਾਂ ਮਿਲ ਗਈਆਂ, ਸਰਕਾਰ ਦਾ ਨੁਕਸਾਨ ਕਰਾਉਣਾ। ਜਿੰਨਾ ਕਿ ਇਹਨਾਂ ਨੂੰ ਪਤਾ ਸੀ ਸਮਾਨ ਚੁਕਾ ਕੇ ਤੁੱਥ-ਮੁੱਥ ਕਰ ਲਿਆ। ਜਿੰਨਾ ਕਿਸਾਨਾਂ ਨੇ ਉਹ ਡੀਏਪੀ ਵਾਹਣਾਂ 'ਚ ਪਾ ਲਈ, ਉਹਨਾਂ ਨੂੰ ਪੰਜ ਪੈਸੇ ਦਾ ਲਾਭ ਨਹੀਂ ਹੋਇਆ, ਉਹਨਾਂ ਦਾ ਨੁਕਸਾਨ ਹੋਇਆ, ਉਹਨਾਂ ਦੀ ਫਸਲ ਵੀ ਘਟੀ ਆ। ਉਹ ਸਾਡੀ ਪੰਜਾਬ ਸਰਕਾਰ ਦੀ ਨਲਾਇਕੀ ਆ, ਕਿੱਥੇ ਕਿੱਥੇ ਗਿਣਾਵਾਂਗੇ।